ਸਾਨੂੰ ਜੱਜ ਸਾਹਿਬ ਪੁੱਛਦੇ ਦੀ ਮੋਰ ਵਿਖਾਓ ਕਹਿੰਦੇ ਕਿ ਕਿੰਨੂ ਪੈਸੇ ਦਿੱਤੇ ਜੇ ਸਣ ਕੋ ਕੀ ਸਮਝ ਤਾ ਗਾ ਵਾ ਇਸ ਦੇ ਥਲੇ ਜਿੱਥੇ ਕੰਮ ਕਰਦੇ ਨਾ ਕਾਰਿਆ ਪੀਛੇ ਦੇ ਵਿੱਚ ਉਹ ਪੈਸੇ ਪਹਿਲਾਂ ਇੱਕ ਕਾਲੰਦੇ ਮਹੀਨਾ ਕਾਲੰਦੇ 15 ਦਿਨ ਕਾਲੰਦੇ ਕਰਾਈਆਂ ਕਰ ਲੈਂਦੇ ਆ ਜੋ ਕਿ ਸਰਕਾਰ ਤੱਕ ਰਵੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਐ ਬਾਹਰ ਕੀ ਨਹੀਂ ਕੀਤਾ ਬੋਲੀ ਅੱਜ ਰੱਖਦੀ ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ ਸਾਨੂੰ ਕਹਿੰਦੇ ਬੋਲੀ ਦਿਓ ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ ਉਹ ਜਗ੍ਹਾ ਪਹਿਲਾਂ ਹੀ ਕਾਬਜ਼ ਆ ਉਹਦੀ ਬੋਲੀ ਕਿਵੇਂ ਹੋ ਜੂਗੀ ਜੀ ਇਹ ਜਿਹੜੇ ਇੱਥੋਂ ਦੇ ਦੁਕਾਨਦਾਰੇ ਜਿਨ੍ਹਾਂ ਦੁਕਾਨਾਂ ਲਾਈਆਂ ਉਹ ਬਾਹਰ ਸਾਨੂੰ ਬੋਲ ਕੇ ਗਏ ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਾਨਾ ਪਏਗਾ ਫੇਰ ਨਾ ਕਿਉਂ ਗੱਲ ਅਸੀਂ ਪੈਸੇ ਨਹੀਂ ਲੈਂਦੇ ਅਸੀਂ ਪੈਸੇ ਨਹੀਂ ਲੈਂਦੇ ਅਸੀਂ ਅੰਮ੍ਰਿਤਸਰ ਦੇ ਨੇ ਜਿਹੀਂ ਉੱਥੇ ਗੁੰਡਾ ਕਰਦੀ ਕਰਨ ਨੂੰ ਆਤੇ ਇੱਕ ਮਿੰਟ ਆਕੇ ਪਾ ਉਹਨਾਂ ਨੇ ਧਮਕੀਆਂ ਜਿਹੜੇ ਦੁਕਾਨਦਾਰ ਲੱਗੇ ਆ ਫੇਰ ਉਹ ਸਾਨੂੰ ਧਮਕੀਆਂ ਲਾ ਗਏ ਉਹਨਾਂ ਕੋ ਪੈਸੇ ਕੌਣ ਲੈ ਗਿਆ ਉਹਨਾਂ ਕੋ ਪੈਸੇ ਮੁਲਾਜ਼ਮ ਲੈ ਗਏ ਕਹਿੰਦੇ ਅੱਧੇ ਕਰਮ ਕਹਿੰਦੇ ਅੱਧੇ ਪੈਸੇ ਹੁਣ ਨਾ ਨਹੀਂ ਕਿਸੇ ਦਾ ਲੈਂਦੇ ਅੱਧੇ ਦੇ ਪੈਸੇ ਲੈ ਗਏ ਪਹਿਲੋਂ ਸੈਟਿੰਗ ਸੈਟ ਕਿਹੜੇ ਮੁਲਾਜ਼ਮ ਇਹ ਤੋਂ ਕਰਪਸ਼ਨ ਕਰਦੇ ਜਿਹੜੇ ਘਟੇ ਸਾਨੂੰ ਨਾਂ ਨਹੀਂ ਅਸੀਂ ਨਾਂ ਲੈ ਸਕਦੇ ਨਾ ਕਿਸੇ ਨੂੰ ਸਾਨੂੰ ਪਤਾ ਵਾ ਇਹ ਇਹ ਮੈਂ ਦੱਸਦਾ ਅਸੀਂ ਇਮਾਨਦਾਰ ਕਹਿੰਦੇ ਆ ਮੇਰ ਸਾਹਿਬ ਤੋਂ ਮੇਰ ਸਾਹਿਬ ਵਿੱਚ ਇਨਵੋਲਵਮੈਂਟ ਨਹੀਂ ਹੈਗੀ ਜੀ ਜਿਹੜੇ ਪੈਸੇ ਕਲੈਕਸ਼ਨ ਕਰਦੇ ਆ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਅਗੇ ਇਹਨਾਂ ਦੇ ਨਾਲ ਮੇਰ ਸਾਹਿਬ ਨਾਲ ਉਹ ਕੋਈ ਨਹੀਂ ਹੈਗੇ ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਪੋਰੇਸ਼ਨ ਦੇ ਵਿੱਚ ਉਹ ਪੈਸੇ ਪਹਿਲਾਂ ਇੱਕ ਕਾਲ ਲੰਦੇ ਮਹੀਨਾ ਕਾਲ ਲੰਦੇ 15 ਦਿਨ ਕਾਲਨੇ ਕਰਾਈਆਂ ਕਰ ਲੈਂਦੇ ਆ ਜੋ ਕੇ ਸਰਕਾਰ ਤੱਕ ਰਵੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਐ ਬਾਹਰ ਕੀ ਨਹੀਂ ਕੀਤਾ ਜਿਹੜੀ ਵਜ੍ਹਾ ਨਾਲ ਹਰ ਵਾਰੀ ਉਹਨਾਂ ਨੂੰ ਸ਼ਮਿੰਦਗੀ ਉਠਾਣੀ ਪੰਦੀ ਆ ਮੇਰੇ ਸਾਹਮਣੇ ਅੱਜ ਰੋਲਾ ਪਿਆ ਰਿਹਾ ਮੈਂ ਉਹਨਾਂ ਦੀ ਵਜ੍ਹਾ ਕਰਕੇ ਰੋਲਾ ਪਿਆ ਰਿਹਾ ਵੇਖੋ ਜੀ ਠੇਕਾ ਜੀ ਤੋਂ ਪਤਾ ਵੀ ਬੋਲੀ ਹੁਣੀ ਆ ਸਰਕਾਰੀ ਜਗ੍ਹਾ ਵਾ ਤੁਸੀਂ ਉੱਥੇ ਦੇ ਕਮੇਟੀ ਘਾ ਦੇ ਮੰਨਿੰਦੇ ਜੇ ਉੱਥੇ ਤੁਸੀਂ ਤੁਹਾਡਾ ਹੈਗਾ ਵਾ ਵੀ ਤੂੰ ਤੂੰ ਖਾਲੀ ਰੱਖੋ ਜਗ੍ਹਾ ਵੀ ਪਤਾ ਨਹੀਂ ਕਿਹੜੇ ਵੱਲੇ ਆਪਾਂ ਬੋਲੀ ਕਰਾਣੀ ਆ ਠੀਕ ਹੈ ਨਹੀਂ ਹੈ ਨਹੀਂ ਉਹਦੀ ਬੋਲੀ ਕਰਾ ਮਹੀਨਾ ਪਹਿਲਾਂ ਹੀ ਡੇਢ ਮਹੀਨਾ ਪਹਿਲਾਂ ਦੁਕਾਨਾਂ ਲੱਗੀਆਂ ਉਹ ਕਿੱਦਾਂ ਲੱਗੀ ਸਰਕਾਰੀ ਜਗ੍ਹਾ ਤੇ ਦੱਸੋ ਮੈਂ ਇੱਥੇ ਬਾਹਰ ਗੱਡੀ ਖੜਾ ਰਾ ਕੀ ਕੀਤਾ ਜੀ ਬੋਲੀ ਅੱਜ ਰੱਖਦੀ ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ ਸਾਨੂੰ ਕਹਿੰਦੇ ਬੋਲੀ ਦੋ ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ ਉਹ ਜਗ੍ਹਾ ਪਹਿਲਾਂ ਹੀ ਕਾਬਜ਼ ਆ ਉਹਦੀ ਬੋਲੀ ਕਿਵੇਂ ਹੋ ਜੂਗੀ ਜੀ ਹੁਣ ਜਦ ਅੱਜ ਬੋਲੇ ਅੱਜ ਅੱਜ ਬੋਲੀ ਕੈਨਸਲ ਹੋ ਰਹੀ ਐ ਬੋਲੀ ਕੈਨਸਲ ਹੋ ਰਹੀ ਐ ਸਾਡੇ ਤੋਂ ਪਹਿਲਾਂ ਕੈਸ਼ ਲੈ ਲੈਣੇ ਨੇ ਪੈਸੇ ਸਵੇਰੇ 50000 ਰੁਪਇਆ ਹੁਣ ਕਹਿੰਦੇ ਜੀ ਕੈਸ਼ ਪਹਿਲਾਂ ਕਹਿੰਦੇ ਕੈਸ਼ ਵਾਪਸ ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਲਾ ਪਰ ਇਹਨਾਂ ਨੂੰ ਪਤਾ ਜੀ ਇਹ ਇਹ ਸਰਕਾਰੀ ਉਹਦੇ ਆਦੇ ਬੈਠੇ ਸਾਨੂੰ ਵੀ ਪਤਾ ਹੋਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਓ ਹਾਂ ਉਹ ਚੈੱਕ ਕਰਾਈ ਦਵਾਂਗੇ ਪੈਸੇ ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਸ ਤੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ ਹੁਣ ਸਾਡੇ ਪੈਸੇ ਨਹੀਂ ਵਾਪਸ ਉਹ ਸਾਰੇ ਬੈਠੇ ਦੁਕਾਨਦਾਰ ਬੈਠੇ ਆ ਜੀ ਜਾ ਕੇ ਦੇਖੋ ਸਾਰੀ ਸਾਰੀ ਜਗ੍ਹਾ ਦੇ ਦੁਕਾਨਦਾਰਾਂ ਤੇ ਲੱਗੀਆਂ ਹੋਈਆਂ ਨੇ ਉਹ ਬੈਠੀਆਂ ਉੱਥੋਂ ਪੈਸੇ ਲੈ ਕੇ ਜਦੋਂ ਮੈਨੂੰ ਲਗਨ ਦਿੱਤੀਆਂ ਬਰਦਾਸ਼ਤ ਨੇ 50000 ਰੁਪਏ ਆ ਜੀ ਇੱਕ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈਗੀ ਆ ਇਹਨਾਂ ਨੂੰ ਬਿਲਕੁਲ ਨਹੀਂ ਇਹਨਾਂ ਨੂੰ ਪੁੱਛੋ ਜੀ ਇਹਨਾਂ ਨੇ ਕਿਆ ਕਰਵਾ ਦੋ ਜੀ ਹਾਂ ਤੇ ਕਰਵਾਤੇ ਆ ਸਲਿੱਪ ਆ ਦਿੱਤੀਆਂ ਇਹਨਾਂ ਨੂੰ ਆਹ ਵਾਲੀਆਂ ਰਸੀਦਾ ਦਿੱਤੀਆਂ ਜੀ ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ ਨਹੀਂ ਕਰ ਰਹੇ ਜੀ ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜਦੋਂ ਉਹ ਵੀ ਜਦੋਂ ਬੰਨਗੇ ਹਾਂ ਜੀ ਚੈੱਕ ਕਰਾਈ ਵਾਸਤੇ ਕਰਾਂਗੇ ਜਦੋਂ ਅਸੀਂ ਆਵਾਂਗੇ ਜਦੋਂ ਅਸੀਂ ਆਵਾਂਗੇ 10 ਦਿਨਾਂ ਨੂੰ ਜਾਂ 5 ਦਿਨਾਂ ਨੂੰ ਸਾਨੂੰ ਮੁੜ ਕੇ ਕਹਿਣਗੇ ਦੁਬਾਰਾ ਆਓ ਜੀ ਮਤਲਬ ਫੇਰ ਆਵਾਂਗੇ ਫੇਰ ਦੁਬਾਰਾ ਉਹ ਦੋ-ਦੋ ਮਹੀਨੇ ਹੀ ਤਾਂ ਖਰਾਬ ਕਰੀ ਜਾਂਦੇ ਮੁੜ ਕੇ ਚੈੱਕ ਅੱਛਾ ਤੁਸੀਂ ਹੁਣ ਇਹ ਇੱਕ ਜੰਗਰ ਕਰਦਾ ਸੀ ਇਹ ਖਰਚਾ ਕੀ ਹੈ ਜੀ ਮੀਟਿੰਗ ਜਿਹੜੀ ਆ ਪੋਲੀਸੀ ਬੋਲੀ ਦਾ ਜੀ ਠੇਕੇਦਾਰਾਂ ਨੇ ਅੱਜ ਤੇਰੀ ਠੇਕੇ ਤੇ ਬੋਲੀਕਾਰ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਇਹ ਵਿਆਖਿਆ ਲਾਇਆ ਕਿ ਜਿਹੜੀ ਤੁਸੀਂ ਜਨ ਨੂੰ ਜਗਾ ਕਾਰਪੋਰੇਸ਼ਨ ਤਹਿ ਬਜਾਰੀ ਦੀ ਦਿੰਦੀ ਆ ਉਥੇ ਤੁਸੀਂ ਸਾਰੀ ਜਗਾ ਜਿਹੜੀ ਹੈ ਦੁਕਾਨਦਾਰਾਂ ਨੂੰ ਮਲਾ ਦਤੀ ਆ ਤੇ ਸਾਨੂੰ ਜਾਦੇ ਉਹ ਜਗਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ ਤੇ ਉਹ ਅਸੀਂ ਇਸ ਗੱਲ ਦਾ ਹਾਲੋ ਦੀ ਮੀਟਿੰਗ ਆ ਉਹਦੇ ਜੇ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ ਹੌਸ ਡਿਸੀਜਨ ਲੈ ਸਕਦਾ ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਆ 1 ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ 1 ਮਹੀਨਾ ਪਹਿਲਾਂ ਲੈ ਲਈ ਆ ਉਹਨੂੰ ਇਹਨਾਂ ਨੇ ਅੰਦਰ ਦਫ਼ਤਰ ਹੀ ਰੱਖ ਛੜਿਆ ਉਹਨੋਂ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ 27 ਤਰੀਕ ਰੱਖੀ ਹੈ ਜਦੋਂ ਕਿ 1 2 ਤਰੀਕ ਰੱਖਣੀ ਚਾਹੀਦੀ ਸੀ ਸਰਕਾਰ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਕਰਪਸ਼ਨ ਤੇ ਵੀ ਪੂਛ ਲੱਗਦੀ ਬਿਲਕੁਲ ਇਹ ਇਹਦੇ ਚ ਕੋਈ ਦੋਰ ਰਹਿਵਾਂ ਨਹੀਂ ਗਈਆਂ ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਡਿਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ ਜਿੱਦਾਂ ਪਹਿਲਾਂ ਲੁੱਟ ਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਹੀ ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣ ਚਾਹੁੰਦੇ ਤਾਂ ਹੀ ਇਹ ਸਾਰੇ ਡਿੱਕੇ ਜਿਹੜੇ ਆ ਇਹ ਪਾਉਂਦੇ ਆ ਕਿੰਨੀ ਕ腐ਪਸ਼ਨ ਦੇ ਨੂਸ਼ ਲੱਖ ਦਿੱਤੇ ਨੇ ਕਿਹੜੇ ਉਸ ਤੋਂ ਅਸਰ ਲੱਗਦਾ ਇਹ ਵੇਖੋ ਜਿੰਨੇ ਪਿਛਲੀ ਵਾਰੀ ਵੀ ਅਸੀਂ 10 ਮੁਲਾਜ਼ਮਾਂ ਦੇ ਇਨਸਪੈਕਟਰ ਹੀ ਵਿੱਚ ਕਲਰਕ ਸੀਗੇ ਕੁਝ ਇੰਦਾ ਸਾਰੇ ਰਲ ਮਿਲ ਕੇ 10 ਕ ਮੁਲਾਜ਼ਮ ਲਾਏ ਸੀਗੇ ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ 36 ਲੱਖ ਦੀ ਬੋਲੀ ਹੋ ਗਈ 16 ਲੱਖ ਰੁਪਇਆ ਉਹ ਮੇਰੀ ਟੇਬਲ ਤੇ ਦੇ ਕੇ ਗਏ ਉਹਨਾਂ ਨੂੰ ਬੋਲੀ ਤੋਂ ਪਹਿਲਾਂ ਪਹਿਲਾਂ ਪੈਸੇ ਜਿਹੜੇ ਬਾਕੀ 20 ਲੱਖ ਸੀ ਲੈਣਾ ਸੀ ਇਹਨਾਂ ਨੇ ਉਹਨਾਂ ਕੋ ਵੀ ਪੈਸੇ ਨਹੀਂ ਲਏ ਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂਗਾ ਕਿ ਸਾਨੂੰ ਪੈਸੇ ਨਹੀਂ ਮਿਲੇ ਸਾਡਾ ਠੇਕੇਦਾਰ ਨਾਲ ਕੰਟੈਕਟ ਸੀਗਾ 12 ਤੋਂ ਲੈ ਕੇ 25 ਤਰੀਕ ਤੱਕ 26 ਤਰੀਕ ਸ਼ਾਮ ਨੂੰ 7 ਵਜੇ ਮੇਰੇ ਕੋਲ ਆ ਗਏ ਇਹਨਾਂ ਮੈਨੂੰ ਦੱਸਿਆ ਜੀ ਠੇਕੇਦਾਰਾਂ ਨੇ ਪੈਸੇ ਨਹੀਂ ਦਿੱਤੇ ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਵੀ ਉਹ ਪੈਸੇ ਨਹੀਂ ਦਿੰਦੇ ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ ਫਿਰ ਇਹਨਾਂ ਨੇ ਸਾਨੂੰ ਦੱਸਿਆ ਇਹ ਅੱਜ ਤੁਹਾਡੇ ਦਫ਼ਤਰ 'ਚ بڑا ਹੰਗਾਮਾ ਆਇਆ ਕੱਚੀਆਂ ਪਰਚੀਆਂ ਨੂੰ ਲੈ ਕੇ ਕੀ 50000 ਰੁਪਈਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਐ ਜੇ ਲੈ ਸਕਦੀ ਐ ਤਾਂ ਕੀ ਉਹ ਪਰਚੀ ਬਰਚੀ ਦੇਣਾ ਜਾਇਜ਼ ਤੂ ਵੇਖੋ ਇਹ ਜਿਹੜੇ ਕੰਮ ਨੇ ਨਾ ਇਹ ਸਾਰੇ ਅਧਿਕਾਰ ਗਿਆ ਦੇ ਨੇ ਸਾਡਾ ਕੰਮ ਤੇ ਇਹ ਐ ਕਿ ਸਚਾਰੂ ਢੰਗ ਨਾਲ ਬੋਲੀ ਹੋਵੇ ਉਹਦੇ ਵਿੱਚ ਕੋਈ ਕਰਾਪਸ਼ਨ ਦੀ ਗੱਲ ਨਾ ਹੋਵੇ ਉਹ ਆਪਣ ਬੋਲੀ ਕਰਾਈ ਦੀ ਐ ਸਾਹਮਣੇ ਸਾਰਿਆਂ ਦੇ ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਐ ਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ ਉਹ ਇਹ ਜਿਹੜੇ ਸਾਡੇ ਸੁਪਰੀਡੈਂਟ ਸਾਹਿਬ ਨੇ ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਨੇ ਆ ਕਿ ਨਹੀਂ ਲੈ ਸਕਦੇ ਬੜਾ ਬੜਾ ਤੁਹਾਡੇ ਦਫ਼ਤਰ ਚ ਖਾਸ ਆ ਉਹ ਸਾਰੇ ਮੇਰੇ ਕੋ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ ਤੇ ਉਹ ਫਿਰ ਜਿੰਨੇ ਚ ਆਇਆ 23 ਬੰਦੇ ਨੇ ਪੈਸੇ ਜਮ੍ਹਾਂ ਕਰਾਏ ਸੀ ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈਣਾ ਚਾਹੁੰਦੇ ਉਹਨਾਂ ਨੂੰ ਦੇ ਦਿਓ ਉਹਨੇ ਚੋਂ 9 ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ 14 ਬੰਦਿਆਂ ਨੇ ਪੈਸੇ ਵਾਪਸ ਨਹੀਂ ਲਏ ਨਹੀਂ ਕੈਨਸਲ ਨਹੀਂ ਉਹ ਪੋਸਟਪੋਨ ਹੋਈ ਹੈ ਪਰਸੋ 12 ਵਜੇ ਬੋਲੀ ਹੋਏਗੀ ਫੇਰ